ਫਿਰੋਜ਼ਪੁਰ ਪੁਲਿਸ ਨੇ ਗੁੱਜੇ ਕਤਲ ਦੀ ਗੁੱਥੀ ਨੂੰ ਸੁਲਝਾਇਆ। ਮਿਲੀ ਜਾਣਕਾਰੀ ਮੁਤਾਬਕ 16 ਅਗਸਤ ਸ਼ਾਮ ਲਗਭਗ 6:30 ਵਜੇ ਕੁਝ ਵਿਅਕਤੀਆਂ ਦਾ ਫਿਰੋਜ਼ਪੁਰ ਦੇ ਪਿੰਡ ਡੋਡ ਵਿਖੇ ਝਗੜਾ ਹੋ ਗਿਆ ਸੀ। ਪੁਲਿਸ ਮੁਲਾਜ਼ਮਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਧਿਰ ਦੇ ਵਿਅਕਤੀ ਵੱਲੋਂ ਮ੍ਰਿਤਕ ਤੇ ਕਿਰਚ ਨਾਲ ਹਮਲਾ ਕੀਤਾ ਗਿਆ, ਜਿੱਥੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਜਿਨ੍ਹਾਂ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਜੇ ਦੋ ਫਰਾਰ ਦੱਸੇ ਜਾ ਰਹੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਫਿਰੋਜ਼ਪੁਰ ਤੋਂ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ YouTube channel ਤੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਇਹ ਮਰਡਰ ਦਾ ਮਾਮਲਾ ਸੀਗਾ ਜੀ। 16/8/24 ਨੂੰ ਕਰੀਬ 6:30 PM ਇਹ ਤੇਜਵੀਰ ਸਿੰਘ, ਆਕਾਸ਼, ਬਾਦਲ, ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ, ਇਹ ਇਕੱਠੇ ਹੋ ਕੇ ਪਿੰਡ ਡੋੜ ਸੱਥ ਵਿੱਚ ਪਹੁੰਚ ਗਏ। ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੇਮ ਸਿੰਘ, ਸੁਖਦੇਵ ਸਿੰਘ, ਸਾਹਿਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ। ਇਹ ਜਿਹੜਾ ਤੇਜਵੀਰ ਹੈ, ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ, ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ, ਉਹਦੀ ਮੌਕੇ 'ਤੇ ਮੌਤ ਹੋ ਗਈ ਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ, ਹਜੇ ਹਸਪੀਟਲ 'ਚ ਦਾਖਲ ਨੇ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਤੇ SHO Lakhoke Behram ਨੇ 24 ਘੰਟਿਆਂ ਦੇ ਵਿੱਚ ਜਿਹੜੇ ਹੈ 5 ਦੋਸ਼ੀ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਦੇ ਲੇਡੀਜ਼ ਵੀ ਹੈਗੀਆਂ ਜੀ?
ਹਾਂਜੀ, ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦਾ ਵੀ ਨਾਲ, ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਹੈ, ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ, ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ, ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ। ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਇੱਕ ਇਹਨਾਂ ਦਾ ਜੀਜਾ ਹੈ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ।
ਜੀ।
ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਇਹ ਵਾਰਦਾਤ ਕੀਤੀ ਹੈ।
ਸਾਰੇ ਆਰੋਪੀ ਸਰ ਗ੍ਰਿਫਤਾਰ ਹੋ ਗਏ ਜੀ?
ਹਾਂ, 7 ਕੁੱਲ ਦੋਸ਼ੀ 7 ਨੇ, ਜਿਹਦੇ ਚੋਂ 5 ਗ੍ਰਿਫਤਾਰ ਕਰ ਲਏ ਆ, 2 ਹਜੇ ਬਾਕੀ ਨੇ।
ਠੀਕ ਹੈ।